ਦੋਸਤੋ ਨਮਸਕਾਰ, ਮੈਂ ਸੰਦੀਪ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਮਾੜੇ ਅਨਸਰਾਂ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਥਾਣਾ ਸਿਵਲ ਲਾਈਨ ਵੱਲੋਂ ਲਗਾਤਾਰ ਕ- ਕਾਰਵਾਈ ਕੀਤੀ ਜਾ ਰਹੀ ਹੈ। ਇਹ ਇਸ ਟਾਈਮ ਦੂਸਰੀ ਕਾਰਵਾਈ ਹੈ, ਜਿਸ ਤਰ੍ਹਾਂ ਪਹਿਲੇ ਹੁੱਕਾ ਪ- ਹੁੱਕਾ ਬਾਰ ਦੇ ਉੱਤੇ ਕਾਰਵਾਈ ਕੀਤੀ ਤੇ ਹੁਣ ਫੇਸ ਵਨ ਦੇ ਵਿੱਚ ਹੋਟਲ ਦੇ ਉੱਤੇ ਕੀਤੀ ਗਈ ਰੇਡ। ਰੇਡ ਦੇ ਵਿੱਚ ਕੀ ਹੈ, ਚਾਰ ਬੰਦਿਆਂ ਨੂੰ ਹਿਰਾਸਤ ਦੇ ਵਿੱਚ ਲਿਆ, ਜਿਸ ਦੇ ਵਿੱਚ ਅ, ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀਗਾ। ਦੋ ਮਹਿਲਾਵਾਂ ਅਤੇ ਦੋ ਪੁਰਸ਼ਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਆਰੰਭ ਦਿੱਤੀ ਆ। ਆਓ ਆਪਾਂ ਥਾਣਾ ਮੁਖੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਦੇ ਬਾਬਤ।
ਹੌਲੀ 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 ਹੌਲੀ।
ਸਰ, ਕੀ ਕਹਿਣਾ ਚਾਹੋਗੇ, ਕੱਲ੍ਹ ਜਿਹੜੀ ਕਾਰਵਾਈ ਕੀਤੀ ਗਈ ਹੋਟਲ ਦੇ ਵਿੱਚ, ਕੀ ਪੂਰਾ ਮਾਮਲਾ ਤੇ ਕੀ?
ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਸ਼੍ਰੀ ਅਮਨੀਤ ਕੌਂਡਲ ਆਈਪੀਐਸ ਜੇ ਦਾ ਨਿਰਦੇਸ਼ ਹੈ ਵੀ ਜਿਹੜਾ ਵੀ ਕੋਈ ਵੀ ਏਰੀਏ 'ਚ ਮਾੜਾ ਅਨਸਰ ਕੋਈ ਵੀ ਕੰਮ ਗਲਤ ਕੰਮ ਕਰਦਾ, ਉਹ 'ਤੇ ਜਿਹੜਾ ਸਖਤੀ ਨਾਲ ਕਾਰਵਾਈ ਕੀਤੀ ਜਾਵੇ। ਜਿਸ ਤਹਿਤ ਹੀ ਜਿਹੜਾ ਸਾਨੂੰ ਕੰਪਲੇਂਟਸ ਮਿਲ ਰਹੀਆਂ ਸੀ, ਜਿਹੜਾ ਕਿੰਗ ਹੋਟਲ ਹੈ ਫੇਸ ਵਨ ਵਿੱਚ ਐਚਪੀ ਪੈਟਰੋਲ ਪੰਪ ਦੇ ਆਪੋਜ਼ਿਟ ਸਾਈਡ, ਉੱਥੇ ਜਿਹੜਾ ਹੋਟਲ ਦੀ ਆੜ ਦੇ ਵਿੱਚ ਅ, ਜਿਹੜਾ ਹੈਗਾ ਗਰੀਬ ਭੋਲੇ ਭਾਲੀਆਂ ਕੁੜੀਆਂ ਤੋਂ ਜਿਹੜਾ ਗਲਤ ਜਿਹੜਾ ਹੈਗਾ ਕੰਮ ਧੰਦਾ ਚਲਾਇਆ ਜਾ ਰਿਹਾ, ਇਮੋਰਲ ਟ੍ਰੈਫਿਕਿੰਗ, ਜਿਸ ਤੇ ਜਿਹੜਾ ਸਾਡੇ ਵੱਲੋਂ ਜਿਹੜਾ ਉੱਥੇ ਪਹੁੰਚ ਕੇ ਚੈਕਿੰਗ ਕੀਤੀ ਗਈ ਤੇ ਵਿਕਟਮ ਦੇ ਜਿਹੜਾ ਬਿਆਨਾਂ ਦੇ ਆਧਾਰ ਤੇ ਜਿਹੜਾ ਐਫ ਆਈ ਆਰ ਨੰਬਰ ਚੁਰਾਨਵੇਂ ਜਿਹੜਾ ਹੈ ਸਿਵਲ ਲਾਈਨ ਵਿਖੇ ਜਿਹੜੀ ਦਰਜ ਰਜਿਸਟਰ ਕਰਕੇ ਉਸ ਵਿੱਚ ਸਾਡੇ ਵੱਲੋਂ ਜਿਹੜੇ ਟੋਟਲ ਚਾਰ ਜਿਹੜੇ ਹੈਗੇ ਆ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਜਿਹੜੀ ਅੱਜ ਤਫਤੀਸ਼ ਜਿਹੜੀ ਅੱਗੇ ਡੂੰਘਾਈ ਨਾਲ ਜਿਹੜੀ ਸਾਡੇ ਵੱਲੋਂ ਕੀਤੀ ਜਾ ਰਹੀ ਹੈ।
ਹੂੰ। ਇਹ ਮਾਲਕ ਦੇ ਉੱਪਰ ਵੀ ਕੋਈ ਕਾਰਵਾਈ ਕੀਤੀ ਹੈ ਹੋਟਲ ਦੇ?
ਹਾਂਜੀ, ਜਿਹੜਾ ਮਾ ਓਨਰ ਹੈਗਾ, ਮਾਲਕ ਜਿਹੜਾ ਨਰਿੰਦਰ ਯਾਦਵ ਹੈ, ਸਮੇਤ ਇਹਦੇ ਮੈਨੇਜਰ ਹੈ, ਇੱਕ ਲੜਕੀ ਬ੍ਰੋਕਰ ਹੈਗੀ ਹੈ ਤੇ ਕਸਟਮਰ, ਚਾਰਾਂ ਤੇ ਜਿਹੜੀ ਐਫ ਆਈ ਆਰ ਰਜਿਸਟਰ ਕਰਕੇ ਚਾਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਤੁਹਾਡੇ ਮਾਧਿਅਮ ਰਾਹੀਂ ਮੇਰਾ ਇਹ ਵੀ ਜਿਹੜੇ ਬਾਕੀ ਵੀ ਇਹ ਲਾਈਨ ਦੇ ਹੈਗੇ, ਹੋਟਲ ਲਾਈਨ ਦੇ ਜਿੰਨੇ ਵੀ ਕੰਮ ਕਰਦੇ, ਉਹਨਾਂ ਨੂੰ ਇਹੀ ਹਦਾਇਤ ਹੈ ਵੀ ਜਿਹੜਾ ਆਪਦਾ ਸਾਫ ਸੁਥਰਾ ਸਹੀ ਕੰਮ ਜਿਹੜਾ ਐਸ ਪਰ ਜੋ ਨੋਰਮਸ ਆ ਉਹ ਕਰਨ, ਜੋ ਰਿਕਾਰਡ ਆ ਆਪਦਾ ਪ੍ਰੋਪਰ ਰੱਖਣ। ਜੇ ਕੋਈ ਵੀ ਹੋਟਲ ਦੀ ਆੜ ਦੇ ਵਿੱਚ ਇਹੋ ਜਿਹਾ ਇਮੋਰਲ ਟ੍ਰੈਫਿਕਿੰਗ ਦਾ ਕੋਈ ਵੀ ਇਹੋ ਜਿਹਾ ਧੰਦਾ ਕਰੂਗਾ, ਉਹਦੇ ਸਖਤੀ ਨਾਲ ਜਿਹੜੀ ਐਸ ਪਰ ਲਾ ਸਖਤ ਤੋਂ ਸਖਤ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਕਮੀਆਂ ਸਰ, ਤੁਹਾਡੇ ਵੱਲੋਂ ਚੈਕਿੰਗ ਵੀ ਕੀਤੀ, ਕਮੀਆਂ ਕੀ ਪਾਈਆਂ ਗਈਆਂ ਸੀ ਮੌਕੇ ਤੇ?
ਕਮੀਆਂ ਇਹਨਾਂ ਵਿੱਚੋਂ ਜਿਹੜੀ ਹੈ ਕਿ ਵਾਰ-ਵਾਰ ਉਹੀ ਜਿਹੜੀਆਂ ਲੜਕੀਆਂ ਉਹਨਾਂ ਦੀ ਐਂਟਰੀਜ਼ ਹੈ, ਜਿਹੜਾ ਵੀ ਉੱਥੇ ਜਿਹੜੀਆਂ ਭੋਲਾ ਭਾਲੀਆਂ ਕੁੜੀਆਂ ਉਹਨਾਂ ਨੂੰ ਕੰਮ ਦਾ ਕਹਿ ਕੇ ਤੇ ਉਹਨਾਂ ਤੋਂ ਜਿਹੜਾ ਹੈਗਾ ਇਹ ਇਮੋਰਲ ਟ੍ਰੈਫਿਕਿੰਗ 'ਚ ਇਹਨਾਂ ਨੂੰ ਜਿਹੜਾ ਇੰਡਲਜ ਕਰਕੇ ਤੇ ਉਹਨਾਂ ਦੀ ਜਿਹੜਾ ਐਕਸਪਲਾਈਟੇਸ਼ਨ ਕੀਤੀ ਜਾ ਰਹੀ ਹੈ ਇਹਨਾਂ ਵੱਲੋਂ।
ਹੂੰ। ਹੂੰ। ਇਹ ਬਾਹਰੋਂ ਵੀ ਮੰਗਾਉਂਦੇ ਸੀ ਲੜਕੀਆਂ ਵਗੈਰਾ ਜੀ?
ਹਜੇ ਜਿਹੜੀ ਇਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਐਫ ਆਈ ਆਰ ਰਜਿਸਟਰੀ ਕੀਤੀ ਹਜੇ ਕੱਲ੍ਹ ਤੇ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਹੂੰ।
ਜਿਹਦਾ ਵੀ ਅੱਗੇ ਕੋਈ ਰੋਲ ਸਾਹਮਣੇ ਆਊਗਾ, ਉਹਦੇ ਖਿਲਾਫ ਵੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।
ਹੋਰ ਵੀ ਲੋਕ ਸ਼ਾਮਲ ਹੋ ਸਕਦੇ ਆ?
ਹਾਂਜੀ, ਇਨਵੈਸਟੀਗੇਸ਼ਨ ਦੇ ਪਾਰਟ ਹੈ, ਅੱਗੇ ਜੋ ਵੀ ਕਿਸੇ ਦਾ ਵੀ ਕੋਈ ਜੇ ਅੱਗੇ ਰੋਲ ਸਾਹਮਣੇ ਆਉਂਦਾ ਹੈਗਾ, ਉਹਦੇ ਸਖਤ ਨਾਲ ਕਾਰਵਾਈ ਕੀਤੀ ਜਾਊਗੀ ਉਹਦੇ ਖਿਲਾਫ।